ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਤੁਹਾਡੇ ਆਪਣੇ ਚੈਨਲ Punjab Agro Kakrala ਉੱਤੇ। ਸੋ ਬਾਬੇ, ਇੱਕ ਨਵੀਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆ ਚੁੱਕਿਆ ਤੂੜੀ ਵਾਲੀ ਮਸ਼ੀਨ ਦੀ। ਸੋ ਬਾਬੇ, ਵੀਡੀਓ ਬਣਿਆ ਪਈ ਤੇ ਪਰ ਅਪਲੋਡ ਕਰਨ ਨੂੰ ਟਾਈਮ ਨਹੀਂ ਮਿਲਿਆ ਸੀ, ਇਸ ਲਈ ਹੁਣ ਅਪਲੋਡ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਮਸ਼ੀਨ ਚੱਲ ਰਹੀ ਹੈ ਜੀ, ਮਸ਼ੀਨ ਦੀ ਪਹਿਲਾਂ ਤੁਸੀਂ ਸਫਾਈ ਚੈੱਕ ਕਰੋ, ਥੱਲੇ ਜੰਮੀ ਮਤਲਬ ਵੀ ਧਰਤੀ ਨਾਲ ਖਹਿ ਕੇ ਚੱਲ ਰਹੀ ਆ ਤੇ ਕੋਈ ਪਿੱਛੇ ਫੂਸ ਨਹੀਂ ਛੱਡ ਰਹੀ, ਧਰਤੀ ਨੂੰ ਨੰਗੀ ਕਰਦੀ ਜਾਂਦੀ ਆ। ਤੇ ਮਸ਼ੀਨ ਦੀ ਤੁਸੀਂ ਸਫਾਈ ਚੈੱਕ ਕਰੋ, ਮਸ਼ੀਨ ਦੀ ਕਿੰਨੀ ਜ਼ਿਆਦਾ ਸਫਾਈ ਹੈ ਜੀ, ਠੀਕ ਆ। ਉਸ ਤੋਂ ਬਾਅਦ ਵਿੱਚ ਬਾਬੇ ਗੁਰਮੁਖ ਮਸ਼ੀਨ ਆ ਜੀ, ਠੀਕ ਹੈ ਜੀ। ਕਾਫੀ ਪੁਰਾਣਾ ਮਾਡਲ ਮਸ਼ੀਨ ਆ ਤੇ ਆਪਾਂ ਨੇ ਫੁੱਲ ਰਿਪੇਅਰ ਕੀਤੀ ਹੋਈ ਸੀਗੀ, ਠੀਕ ਹੈ ਜੀ। ਤੇ ਆਪਾਂ ਇਹਦੀ ਸਿਰਫ ਵੀਡੀਓ ਬਣਾਉਣ ਵਾਸਤੇ ਆਏ ਸੀਗੇ ਵੀ ਇੱਕ ਵਾਰ ਆਪਾਂ ਮਸ਼ੀਨ ਦੀ ਚੱਲਦੀ ਦੀ ਵੀਡੀਓ ਬਣਾ ਲਈਏ, ਤੁਹਾਡੇ ਅੱਗੇ ਲੈ ਕੇ ਆਈਏ ਜੀ, ਤਾਂ ਜੋ ਆਪਾਂ ਇਸ ਚੀਜ਼ ਨੂੰ ਆਪਾਂ ਹੋਰ ਅੱਗੇ ਵਧੀਆ ਤਰੀਕੇ ਨਾਲ ਅੱਗੇ ਪ੍ਰੈਫਰ ਕਰ ਸਕੀਏ, ਅੱਗੇ ਹੋਰ ਸਮਝਾ ਸਕੀਏ ਵੀ ਜੋ ਵੀ ਮਤਲਬ ਆਪਾਂ ਮਸ਼ੀਨ ਰਿਪੇਅਰ ਕਰਦੇ ਹਾਂ ਵੀ ਉਹ ਕਿਸ ਲੈਵਲ ਦੀ ਆਪਾਂ ਮਸ਼ੀਨ ਰਿਪੇਅਰ ਕਰਦੇ ਹਾਂ ਜੀ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਮਸ਼ੀਨ ਚੱਲ ਰਹੀ ਹੈ ਜੀ, ਠੀਕ ਹੈ। ਟਰੈਕਟਰ 'ਤੇ ਕੋਈ ਲੋਡ ਨਹੀਂ ਗਾ, ਟਰੈਕਟਰ ਤੁਸੀਂ ਤੋਰਾ ਚੈੱਕ ਕਰਕੇ ਦੇਖ ਸਕਦੇ ਹੋ ਜੀ, ਤੁਹਾਨੂੰ ਤੁਰਦਾ ਦਿਖੇ ਰਿਹਾ ਹੈ ਨਾ ਜਿਵੇਂ ਜੀ ਵੀ ਮਸ਼ੀਨ ਦੇ ਉੱਤੇ ਜਦੋਂ ਮਸ਼ੀਨ ਮਾਲ ਖਿੱਚ ਰਹੀ ਆ ਨਾਲ ਹੁੰਦੀ, ਮਤਲਬ ਮਸ਼ੀਨ ਦੇ ਉੱਪਰ ਕੋਈ ਲੋਡ ਨਹੀਂ ਗਾ। ਟਰੈਕਟਰ ਦਾ ਤੁਸੀਂ ਧੂੰਆਂ ਦੇਖ ਸਕਦੇ ਹੋ ਜੀ, ਠੀਕ ਹੈ। ਟਰੈਕਟਰ ਵੀ ਸੁਖਾਲਾ ਹੋ ਕੇ ਚੱਲ ਰਿਹਾ ਹੈਗਾ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ 20 ਕੁ ਮਿੰਟ ਦੇ ਵਿੱਚ ਇਹ ਟਰਾਲੀ ਭਰ ਦਿੰਦੀ ਹੈਗੀ। ਤੇ ਜਿਵੇਂ ਜਿੰਨਾ ਮਾਡਲ ਇਹ ਪੁਰਾਣਾ ਮਸ਼ੀਨ ਹੈਗੀ ਆ, ਕਾਫੀ ਪੁਰਾਣਾ, ਤੇ ਉਹ ਤੋਂ ਵੱਧ ਕਿਤੇ ਜ਼ਿਆਦਾ ਨਵੀਆਂ ਮਸ਼ੀਨਾਂ ਵਾਂਗੂ, ਨਵੇਂ ਮਸ਼ੀਨਾਂ ਤੋਂ ਵੱਧ ਕੇ ਵੀ ਇਹ ਮਤਲਬ ਜਿਹੜੀ ਧਰਤੀ ਦੀ ਸਫਾਈ ਕਰ ਰਹੀ ਹੈ ਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋਗੇ। ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਵੀ, ਕਿਉਂਕਿ ਸਾਡੀਆਂ ਜਿਹੜੀਆਂ ਵੀਡੀਓ ਨੇ ਆਹੀ ਚੈਨਲ 'ਤੇ ਆਉਂਦੇ ਨੇ ਤੇ ਲੋਕਾਂ ਤੱਕ ਪਹੁੰਚਣੇ ਬਹੁਤ ਜ਼ਰੂਰੀ ਨੇ, ਤਾਂ ਹੀ ਸਾਨੂੰ ਵੀ ਉਨਾ ਵਧੀਆ ਲੱਗੂਗਾ, ਤੁਹਾਨੂੰ ਵੀ ਮਤਲਬ ਉਨੀ ਜ਼ਿਆਦਾ ਇਨਫੋਰਮੇਸ਼ਨ ਮਿਲੂਗੀ, ਠੀਕ ਹੈ ਜੀ। ਸੋ ਮਿਲਦਾ ਇੱਕ ਨਵੀਂ ਵੀਡੀਓ ਦੇ ਵਿੱਚ, ਸਤਿ ਸ੍ਰੀ ਅਕਾਲ ਜੀ।